ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡਾ ਤੁਹਾਡੇ ਆਪਣੇ ਹੀ ਅਫੀਸ਼ੀਅਲ YouTube channel Guru Kirpa Cloth House Kamana ਤੇ। ਸਭ ਤੋਂ ਪਹਿਲਾਂ ਤਾਂ ਜੀ ਮਾਫੀ ਚਾਹੁੰਦੇ ਹਾਂ ਕਿ ਤੁਹਾਡੇ ਲਈ ਵੀਡੀਓ ਪਾਉਣ ਲਈ ਆਪਾਂ ਨੂੰ ਥੋੜੀ ਦੇਰੀ ਹੋ ਗਈ, ਪਰ ਜਿੰਨਾ ਆਪਾਂ ਲੇਟ ਵੀਡੀਓ ਲਈ ਹੋਏ ਆ, ਓਡਾ ਵੱਡਾ ਜੀ ਤੁਹਾਡੇ ਲਈ ਇੱਕ ਤੋਹਫਾ ਲੈ ਕੇ ਆਏ ਆ। ਆਪਾਂ ਉਹ ਤੋਹਫਾ ਤੁਹਾਨੂੰ ਦਿਖਾਉਣ ਜਾ ਰਹੇ ਜੀ। ਆਪਣੇ ਕੋਲੇ ਪੀਸ ਆਏ ਨੇ ਜੀ ਰਸੀਆ ਕੰਪਨੀ ਦੇ ਜੀ, ਕਾਟਰੇਜ ਦੇ। ਹਾਂਜੀ, ਰਸੀਆ ਕੰਪਨੀ ਕਾਟਰੇਜ ਦੇ ਕੱਟ ਪੀਸ ਆਏ ਨੇ ਜੀ, ਬਹੁਤ ਪਿਆਰੇ ਕੱਟ ਪੀਸ ਨੇ ਜੀ। ਇਹ ਮਾਲ ਆਪਣੇ ਕੋਲੇ ਹੈਗਾ ਜੀ, 70 ਕਿਲੋ ਹੀ ਮਾਲ ਆਪਣੇ ਕੋਲੇ। ਤੇ ਬੇਨਤੀ ਹੈ ਜੀ, ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹਜੇ, ਉਹ ਜਲਦੀ ਤੋਂ ਜਲਦੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲੈਣ ਜੀ, ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਆਉਂਦੀ ਰਹੇ। ਤੇ ਜੀ ਜਿਨ੍ਹਾਂ ਨੂੰ ਮਾਲ ਚਾਹੀਦਾ ਜੀ, ਆਪਣੇ ਕੋਲੇ ਲਿਮਟਿਡ ਜਿਹੇ ਆਪਣੇ ਕੋਲੇ ਕੱਟ ਪੀਸ ਨੇ ਜੀ, ਤੇ ਜਿਨ੍ਹਾਂ ਨੂੰ ਚਾਹੀਦਾ ਹੋਵੇ ਫਟਾਫਟ ਜੀ ਵੀਡੀਓ ਨੂੰ ਸ਼ੇਅਰ ਕਰੋ ਤੇ ਆ ਕੇ ਸਾਡੇ ਕੋਲੋਂ ਲੈ ਕੇ ਜਾ ਸਕਦੇ ਨੇ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਅਗਰ ਕਿਸੇ ਨੇ ਘਰ ਬੈਠ ਕੇ ਕੱਟ ਪੀਸ ਮੰਗਵਾਉਣੇ ਨੇ ਤਾਂ ਉਹ ਮੰਗਵਾ ਸਕਦੇ ਨੇ। ਆਪਾਂ ਜੀ ਸਭ ਤੋਂ ਪਹਿਲਾਂ ਇਸ ਲੈਂਪ ਤੋਂ ਜੀ ਤੁਹਾਨੂੰ ਡਿਜ਼ਾਈਨ ਸ਼ੋਅ ਕਰਨੇ ਆਪਾਂ ਸ਼ੁਰੂ ਕਰਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਕਾਟਰੇਜ ਦੇ ਕੱਟ ਪੀਸ ਨੇ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਆਪਾਂ ਇਸ ਦਾ ਮਾਰਕਾ ਦਿਖਾ ਦਿੰਦੇ ਹਾਂ ਜੀ, ਇਹ ਨਾ ਹੋਵੇ ਕਿ ਤੁਹਾਨੂੰ ਕੰਪਨੀ ਨਾ ਪਤਾ ਲੱਗੇ। ਇਹ ਜੀ ਬਹੁਤ ਅੱਛੇ ਘਰ ਦਾ ਜੀ ਇਹ ਮਾਲ ਹੈ ਜੀ, ਤੇ ਰਸੀਆ ਕੰਪਨੀ ਦਾ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਰਸੀਆ ਕੰਪਨੀ ਦੀ ਜੀ ਕਾਟਰੇਜ ਹੈ ਇਹ, ਜਿਹਦਾ ਅੱਜ ਦੇ ਟਾਈਮ ਦੇ ਵਿੱਚ ਨਾਮ ਵਿਕਦਾ ਤੇ ਇਹ ਟ੍ਰੈਂਡਿੰਗ ਦਾ ਵਿਸ਼ਾ ਜੀ ਇਹ ਕਾਟਰੇਜ ਰਸੀਆ ਦੀ। ਦੇਖੋ ਜੀ, ਬਹੁਤ ਸੋਹਣੇ ਕੱਟ ਪੀਸ ਨੇ, ਬਹੁਤ ਪਿਆਰੇ ਡਿਜ਼ਾਈਨ ਨੇ। ਇਹ ਦੇਖੋ, ਆਪਾਂ ਇਸ ਤੇ ਡਿਜ਼ਾਈਨ ਤੁਹਾਨੂੰ ਵਿਖਾਵਾਂਗੇ ਤੇ ਪਿਆਰੇ ਪਿਆਰੇ ਕਲਰ ਨੇ ਜੀ। ਬਹੁਤ ਸੋਹਣੀ ਆਈਟਮ ਹੈ, ਇਹਨਾਂ ਦੀ ਪੁੱਠੀ ਤਹਿ ਹੋਣ ਕਰਕੇ। ਇਹ ਦੇਖੋ ਜੀ, ਤੁਹਾਨੂੰ ਕੋਈ ਵੀ ਕੱਟ ਪੀਸ ਚਾਹੀਦਾ ਹੋਇਆ ਨਾ, ਆਪਾਂ ਇਹਦੇ ਲਈ ਇੱਕ ਸਪੈਸ਼ਲ ਵੀਡੀਓ ਵੀ ਬਣਾਵਾਂਗੇ ਸੂਟ ਸੂਟ ਕਰਕੇ ਇਹਨਾਂ ਦੀ। ਤੇ ਅਗਰ ਜਿਹੜੇ ਕਸਟਮਰ ਆਪਣੇ ਜੀ ਰੈਗੂਲਰ ਨੇ, ਅਗਰ ਉਹ ਚਾਹੁੰਦੇ ਨੇ ਇਹ ਕੱਟ ਪੀਸ ਨੂੰ ਬਾਏ ਕਰਨਾ, ਤਾਂ ਆਪਣੀ ਸ਼ਾਪ ਦੇ ਉੱਤੇ ਵਿਜ਼ਿਟ ਕਰੋ ਜੀ, Guru Kirpa Cloth House Kamana, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ ਜੀ। ਆਪਾਂ ਜੀ ਤੁਹਾਨੂੰ ਇਹਦੇ ਨਾਲ ਦੇ ਕੱਟ ਪੀਸ ਦੇਵਾਂਗੇ। ਦੇਖੋ ਜੀ, ਜਿਵੇਂ ਇਦਾਂ ਦਾ ਇਹ ਪੀਸ ਆ, ਇਹ ਪੀਸ ਹੋ ਗਿਆ ਜੀ, ਦੋ ਪੀਸ ਮਿਲਾ ਕੇ ਸੂਟ ਬਣ ਜਾਂਦਾ ਹੁੰਦਾ ਕਾਟਰੇਜ ਦੇ ਜੀ। ਇਹ ਵਧੀਆ ਘਰ ਦਾ, ਅੱਛੇ ਘਰ ਦਾ ਜੀ ਮਾਲ ਹੈ ਜੀ ਇਹ, ਤੁਸੀਂ ਦੇਖ ਸਕਦੇ ਹੋ। ਇਹ ਦੇਖੋ ਜੀ, ਪਿਆਰੇ ਪਿਆਰੇ ਪੀਸ ਨੇ ਜੀ, ਪਿਆਰੇ ਪਿਆਰੇ ਕਲਰ ਨੇ। ਬਾਕੀ ਤਾਂ ਦੱਸਣ ਦੀ ਲੋੜ ਨਹੀਂ ਹੈਗੀ ਜੀ, ਤੁਹਾਨੂੰ ਆਪ ਹੀ ਪਤਾ ਲੱਗ ਰਿਹਾ ਜੀ। ਵੀਡੀਓ ਦੇ ਵਿੱਚ ਥੋੜਾ ਫਰਕ ਆ ਸਕਦਾ ਜੀ ਕਲਰਾਂ ਦਾ, ਪਰ ਕਲਰ ਬਹੁਤ ਪਿਆਰੇ ਨੇ, ਇਹ ਡਿਜੀਟਲ ਕਲਰ ਨੇ ਜੀ। ਇਹ ਦੇਖੋ, ਵਿੱਚ ਇਹਦੇ ਵਿੱਚ ਕਾਟਰੇਜ ਤੁਹਾਨੂੰ ਸ਼ਿਮਰ ਵੀ ਮਿਲੇਗੀ ਜੀ। ਕਾਟਰੇਜ ਤਾਂ ਮਿਲੇਗੀ ਮਿਲੇਗੀ ਰਸ਼ੀਆ ਦੀ, ਇਸੇ ਹੀ ਮਤਲਬ ਕਿ ਉਹਦੇ ਵਿੱਚ ਤੁਹਾਨੂੰ ਕਾਟਰੇਜ ਸ਼ਿਮਰ ਮਿਲੇਗੀ। ਜਿਹੜੇ ਰੇਟ ਆਪਾਂ ਦੇਵਾਂਗੇ, ਰੇਟ ਦੀ ਗੱਲ ਕਰੀਏ ਤੇ ਜੀ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਜੀ। ਸਭ ਤੋਂ ਪਹਿਲਾਂ ਦੀ ਵੀਡੀਓ ਨੂੰ ਸ਼ੇਅਰ ਕਰੋ।
ਵੀਡੀਓ ਨੂੰ ਸ਼ੇਅਰ ਕਰੋ, ਜਿਹਨੂੰ ਵੀ ਜ਼ਰੂਰਤ ਹੈ ਜੀ ਕੱਟ ਪੀਸਾਂ ਦੀ ਜੀ, ਉਹਦੇ ਉਹਦੇ ਕੋਲ ਪਹੁੰਚਾਓ ਜੀ। ਇਹ ਦੇਖੋ, ਫਿਰ ਜੀ ਆਪਾਂ ਇਹਦੇ ਰੇਟ ਦੀ ਗੱਲ ਕਰਾਂਗੇ। ਤੁਸੀਂ ਆਪਣੇ ਸਕਰੀਨ ਤੇ ਇਹ ਨੰਬਰ ਚੱਲ ਰਹੇ ਨੇ ਜੀ, 8802240008, ਇਸ ਨੰਬਰ ਤੇ ਜੀ ਤੁਸੀਂ ਸੰਪਰਕ ਕਰੋ। ਇਹਦਾ ਰੇਟ ਦੱਸਾਂਗੇ ਜੀ ਤੁਹਾਨੂੰ। ਇਹ ਦੇਖੋ ਜੀ, ਬਹੁਤ ਕਸਟਮਰਾਂ ਦੇ ਆਪਣੇ ਕੋਲੇ ਕਾਲ ਆਈਆਂ, ਬਹੁਤ ਡਿਮਾਂਡ ਰਹੀ ਕਿ ਰਸੀਆ ਦੇ ਇਹ ਕੱਟ ਪੀਸ ਕਾਟਰੇਜ ਦੇ ਕਦੋਂ ਆਉਣਗੇ। ਲੋ ਜੀ, ਜਿੰਨੀ ਕੁ ਆਪਣੀ ਵੀਡੀਓ ਲੇਟ ਹੋਈ, ਓਨਾ ਵੱਡਾ ਆਪਾਂ ਤੁਹਾਡੇ ਲਈ ਤੋਹਫਾ ਲੈ ਕੇ ਆਏ ਆ। ਤੇ ਹੁਣ ਗੱਲ ਤੁਹਾਡੇ ਤੇ ਮੁੱਕਦੀ ਹੈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ। ਐਦਾਂ ਹੀ ਆਪਾਂ ਤੁਹਾਡੇ ਲਈ ਨਵੀਆਂ ਨਵੀਆਂ ਆਈਟਮ ਲੈ ਕੇ ਆਉਂਦੇ ਰਹਾਂਗੇ ਤੇ ਨਵੇਂ ਨਵੇਂ ਪੀਸ ਨੇ ਜੀ। ਇਹ ਲਾਸਟ ਕੱਟ ਹੈ ਜੀ ਕਾਟਰੇਜ ਦੀ, ਇਸ ਤੋਂ ਬਾਅਦ ਕੁਝ ਹੋਰ ਆਏਗਾ, ਕੁਝ ਹੋਰ ਵੱਡਾ ਧਮਾਕਾ ਕਰਾਂਗੇ ਆਪਾਂ। ਇਹ ਦੇਖੋ ਜੀ, ਅਗਲਾ ਲੈਂਪ ਜੀ, ਇਹ ਹੈਗਾ ਲਿਮਿਟਿਡ ਹੀ ਹੈ ਜੀ, ਜਿਹਨੂੰ ਚਾਹੀਦਾ ਹੋਇਆ ਛੇਤੀ ਤੋਂ ਛੇਤੀ ਲੈ ਕੇ ਜਾ ਸਕਦੇ ਨੇ। ਬਾਅਦ ਦੇ ਵਿੱਚ ਫੋਨ ਆਉਂਦੇ ਨੇ, ਲੇਟ ਵੀਡੀਓ ਦੇਖਦੇ ਨੇ ਜਿਹੜੇ, ਕਿ ਵੀਰੇ ਤੁਸੀਂ ਨੇ ਉਹ ਕੱਟ ਪੀਸ ਚਾਹੀਦੇ ਸੀ, ਬਾਅਦ 'ਚ ਸਾਡੇ ਕੋਲੇ ਹੁੰਦੇ ਨੇ ਜੀ, ਕਿਉਂਕਿ ਇਹਨਾਂ ਦਾ ਸਟਾਕ ਲਿਮਿਟਿਡ ਹੀ ਹੁੰਦਾ ਗਾ। ਮੇਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਹੁਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਤਾਂ ਕਿ ਹਰ ਕਿਸੇ ਕੋਲੇ ਪਹੁੰਚ ਜੇ। ਇਹ ਦੇਖੋ ਜੀ, ਕਲਰ ਤੁਹਾਨੂੰ ਫਟਾਫਟ ਦਿਖਾ ਰਹੇ ਹਾਂ। ਸਾਡਾ ਮਕਸਦ ਇਹ ਨਹੀਂ ਹੈ ਕਿ ਵੀਡੀਓ ਨੂੰ ਲੰਬੀ ਕਰੀਏ ਜੀ, ਪਰ ਸਾਡਾ ਮਕਸਦ ਇਹ ਹੈ ਕਿ ਤੁਹਾਨੂੰ ਪਤਾ ਲੱਗ ਜੇ ਕਿ ਆਪਣੇ ਕੋਲੇ ਕੱਟ ਪੀਸ ਆਏ ਹੋਏ ਨੇ। ਕੱਟ ਪੀਸ ਰਸੀਆ ਕੰਪਨੀ ਦੇ ਨੇ ਜੀ, ਤੁਹਾਨੂੰ ਬਾਰ-ਬਾਰ ਆਪਾਂ ਰਿਪੀਟ ਕਰ ਰਹੇ ਹਾਂ ਜੀ, ਰਸੀਆ ਕੰਪਨੀ ਦੇ ਨੇ, ਅੱਛੇ ਘਰ ਦਾ ਮਾਲ ਆ ਜੀ। ਕਿੰਨਾ ਵੀ ਮਾਲ ਚਾਹੀਦਾ ਹੋਇਆ ਹੁਣ ਆ ਕੇ ਲੈ ਕੇ ਜਾ ਸਕਦੇ ਨੇ ਜੀ। ਅਗਰ ਬਾਅਦ ਦੇ ਵਿੱਚ ਲੇਟ ਹੋ ਗਏ, ਉਹਦੇ ਲਈ ਸਾਡੀ ਕੋਈ ਉਹ ਨਹੀਂ ਹੋਏਗੀ, ਕਿਉਂਕਿ ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਰਹਿੰਦੀ ਹੈ, ਫਟਾਫਟ ਸੇਲ ਹੁੰਦੇ ਨੇ। ਕਾਟਰੇਜ ਦੇ ਵਿੱਚ ਸ਼ਿਮਰ ਵੀ ਮਿਲੇਗੀ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਜਿਹੜੀ ਚੀਜ਼ ਆਪਾਂ ਤੁਹਾਨੂੰ ਆਖਾਂਗੇ ਉਹੀ ਦੇਵਾਂਗੇ। ਕੋਈ ਇਹ ਗੱਲ ਨਹੀਂ ਹੈਗੀ ਕਿ ਆਪਾਂ ਨੇ ਆਨਲਾਈਨ ਕੁਝ ਹੋਰ ਦਿਖਾਤਾ ਤੇ ਆਪਾਂ ਤੁਹਾਨੂੰ ਭੇਜ ਕੁਝ ਹੋਰ ਰਹੇ ਹਾਂ। ਆਨਲਾਈਨ ਹੋਮ ਡਿਲੀਵਰੀ ਦੀ ਫੈਸਿਲਿਟੀ ਵੀ ਆਪਣੇ ਕੋਲੇ ਅਵੇਲੇਬਲ ਹੈ ਜੀ, ਅਗਰ ਕਿਸੇ ਨੂੰ ਚਾਹੀਦੇ ਹੋਣ। ਇਹ ਦੇਖੋ ਜੀ, ਰਸੀਆ ਬ੍ਰਾਂਡ ਦੇ ਜੀ ਵੱਡੇ ਵੱਡੇ ਪੀਸ ਨੇ, ਵੱਡੇ ਵੱਡੇ ਨੇ ਜੀ। ਬਾਕੀ ਦੁਬਾਰਾ ਤੋਂ ਫੇਰ ਤੁਹਾਨੂੰ ਮਾਰਕਾ ਦਿਖਾ ਦਿੰਨੇ ਆ ਜੀ। ਇਹਦੀ ਰੇਟ ਦੀ ਗੱਲ ਕਰੀਏ, ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸਾਡੇ WhatsApp number ਵੀ ਹੈ ਜੀ ਇਹ। ਇਹ ਨੰਬਰਾਂ ਦੇ ਉੱਤੇ ਜੀ ਸਾਨੂੰ ਕਾਲ ਕਰੋ ਜੀ, ਮੈਸੇਜ ਕਰੋ ਜੀ, ਤੁਹਾਨੂੰ ਆਪਾਂ ਦੱਸ ਦਾਂਗੇ ਜੀ ਇਹਦਾ ਰੇਟ। ਕਈ ਵਾਰੀ ਜੀ ਕਾਲ ਚੁੱਕਣ ਦਾ ਸਮਾਂ ਨਹੀਂ ਵੀ ਹੁੰਦਾ, ਤੁਸੀਂ ਮੈਸੇਜ ਕਰਕੇ ਛੱਡ ਦਿਆ ਕਰੋ ਜੀ ਇੱਕ ਵਾਰ, ਤੇ ਜਿਹੜੀ ਗੱਲ ਪੁੱਛਣੀ ਹੁੰਦੀ ਹੈ ਮੈਸੇਜ ਤੇ ਪੁੱਛ ਸਕਦੇ ਹੋ ਜੀ। ਆਹ ਦੇਖੋ, ਮੂੰਹੋਂ ਬੋਲਦੇ ਨੇ ਰੰਗ ਜੀ, ਦਿਲ ਖਿੱਚਵੇਂ ਡਿਜ਼ਾਈਨ ਨੇ, ਆਪਣੇ ਆਪ ਦੇ ਵਿੱਚ ਇੱਕ ਸੋਹਣੀ ਦਿੱਖ ਦਿਖਾ ਰਹੇ ਨੇ ਜੀ। ਇਹ ਦੇਖੋ, ਡਾਰਕ ਕਲਰ ਚਾਹੀਦੇ ਨੇ ਕਿਸੇ ਨੂੰ, ਡਾਰਕ ਵੀ ਮਿਲ ਜਾਣਗੇ ਜੀ। ਸਾਡਾ WhatsApp group ਹੈ ਜੀ, ਉਹਦੇ ਵਿੱਚ ਜੀ ਅਸੀਂ ਡੇਲੀ ਡੇਲੀ ਅਪਡੇਟ ਪਾਉਂਦੇ ਰਹਿੰਦੇ ਹਾਂ ਜੀ। ਕਦੇ ਕਦੇ ਅਸੀਂ ਲੇਟ ਵੀ ਹੋ ਜਾਂਦੇ ਹੁੰਦੇ ਹਾਂ, ਜਿਵੇਂ ਹੁਣ YouTube ਦੇ ਉੱਤੇ ਆਪਾਂ ਥੋੜਾ ਲੇਟ ਹੋ ਗਏ ਹਾਂ ਜੀ। ਮਾਫੀ ਚਾਹੁੰਦੇ ਹਾਂ ਕਿ ਤੁਹਾਡੇ ਲਈ ਕੋਈ ਵੀਡੀਓ ਨਹੀਂ ਲੈ ਕੇ ਆਏ। ਮੇਰੀਆਂ ਭੈਣਾਂ ਦੇ ਵੀ ਫੋਨ ਆਏ ਕਿ ਵੀਰੇ ਵੀਡੀਓ ਨਹੀਂ ਕੋਈ ਪਾ ਰਹੇ, ਤੇ ਭੈਣੋ ਅਸੀਂ ਤੁਹਾਡੇ ਲਈ ਜਿੰਨਾ ਵੇਟ ਕਰਵਾ ਰਹੇ ਹਾਂ, ਓਡੀ ਹੀ ਵੱਡੀ ਡੀਲ, ਓਨਾ ਵੱਡਾ ਤੁਹਾਡੇ ਲਈ ਧਮਾਕਾ ਲੈ ਕੇ ਆ ਰਹੇ ਹਾਂ ਜੀ। ਬਹੁਤ ਪਿਆਰੇ ਡਿਜ਼ਾਈਨ ਨੇ ਜੀ ਰਸ਼ੀਆ ਕੰਪਨੀ ਦੇ, ਆਪਣੇ ਕੋਲੇ ਲਿਮਿਟਿਡ ਜੀ ਡੀਲ ਹੈ ਜੀ। ਫਟਾਫਟ ਜੀ ਫਟਾਫਟ, ਜਿਨ੍ਹਾਂ ਨੂੰ ਚਾਹੀਦੇ ਨੇ, ਜਿਨ੍ਹਾਂ ਨੇ ਬਾਏ ਕਰਨੇ ਨੇ, ਉਹ ਜੀ ਆ ਕੇ ਲੈ ਕੇ ਜਾ ਸਕਦੇ ਨੇ। ਤੇ ਜਿਨ੍ਹਾਂ ਨੇ ਬਾਈ ਨਹੀਂ ਕਰਨੇ, ਜਿਨ੍ਹਾਂ ਨੂੰ ਜ਼ਰੂਰਤ ਨਹੀਂ ਹੈ, ਬਾਕੀ ਆਹ ਚੀਜ਼ ਦੀ ਜ਼ਰੂਰਤ ਤਾਂ ਹਰ ਇੱਕ ਨੂੰ ਆ। ਵੈਸੇ ਵੀ ਅਗਰ ਕਿਸੇ ਨੂੰ ਜ਼ਰੂਰਤ ਨਹੀਂ ਹੈ ਜੀ, ਉਹ ਕਿਸੇ ਹੋਰ ਨੂੰ ਵੀਡੀਓ ਸ਼ੇਅਰ ਕਰ ਦਿਓ ਜੀ, ਕਿਉਂਕਿ ਅਗਰ ਤੁਹਾਨੂੰ ਨਹੀਂ ਜ਼ਰੂਰਤ ਤਾਂ ਕਿਸੇ ਹੋਰ ਨੂੰ ਤਾਂ ਹੋਏਗੀ। ਦੇਖੋ ਜੀ, ਬਹੁਤ ਪਿਆਰੇ ਲਾਈਟ ਕਲਰ ਜੀ, ਚਾਚੀਆਂ ਤਾਈਆਂ ਵਾਲੇ ਸੂਟ ਵੀ ਵਿੱਚ ਹੀ ਮਿਲ ਜਾਣਗੇ ਜੀ। ਤੇ ਪਿਆਰੇ ਪਿਆਰੇ ਕਲਰ ਨੇ, ਬਹੁਤ ਖੂਬ ਡਿਜ਼ਾਈਨ ਨੇ ਜੀ। ਇੱਕ ਨਵੀਂ ਡੀਲ ਹੈ ਜੀ ਇਹ, ਆਪਣੇ ਆਪ ਦੇ ਵਿੱਚ ਬਹੁਤ ਸੋਹਣੇ ਕਲਰ ਨੇ। ਇਹ ਕਾਟਰੇਜ ਹੈ ਜੀ, ਬਾਕੀ ਉਲਟੀ ਤੈਅ ਹੈ, ਇਹਦਾ ਉਲਟੀ ਤੈਅ ਕਰਕੇ ਪਤਾ ਨਹੀਂ ਲੱਗਦਾ। ਤੇ ਐਵੇਂ ਦੇ ਬਾਕੀ ਤੁਹਾਨੂੰ ਮੋਟੇ ਮੋਟੇ ਦਿਖਾਏ ਨੇ ਜੀ, ਬਰੀਕੀ ਦੇ ਵਿੱਚ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਪਹਿਲਾਂ ਤਾਂ ਰੈਗੂਲਰ ਵਾਲੇ ਕਸਟਮਰਾਂ ਨੂੰ ਬੇਨਤੀ ਹੈ ਜੀ, ਅਗਰ ਲੈ ਕੇ ਜਾਣਾ ਚਾਹੁੰਦੇ ਨੇ ਤਾਂ ਲੈ ਕੇ ਜਾ ਸਕਦੇ ਨੇ। ਅਗਰ ਜੀ ਆਨਲਾਈਨ ਵਾਲਿਆਂ ਲਈ ਆਪਾਂ ਖਾਸ ਇੱਕ ਨਵੀਂ ਵੀਡੀਓ ਬਣਾਵਾਂਗੇ। ਤਾਂ ਹੀ ਤਾਂ ਕਹਿ ਰਹੇ ਹਾਂ ਜੀ ਅਸੀਂ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ, ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਆਏਗੀ। ਐਵੇਂ ਦੇ ਕੱਟ ਪੀਸ ਆਪਣੇ ਕੋਲੇ ਬਹੁਤ ਹੀ ਜ਼ਿਆਦਾ ਕੁਆਂਟੀਟੀ ਦੇ ਵਿੱਚ ਆਉਂਦੇ ਨੇ। ਜਿੰਨੇ ਵੀ ਪੀਸ ਚਾਹੀਦੇ ਹੋਣ ਤੇ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਸਾਡਾ, ਇਹਦੇ ਉੱਤੇ ਜੀ ਤੁਸੀਂ ਇੱਕ ਵਾਰੀ ਮੈਸੇਜ ਕਰ ਦਿਓ ਤੇ ਆਪਾਂ ਤੁਹਾਨੂੰ ਇਹਨਾਂ ਕੱਟ ਪੀਸਾਂ ਦੇ ਰੇਟ ਬਾਰੇ ਵੀ ਦੱਸ ਦਾਂਗੇ। ਬਾਕੀ ਵੀਡੀਓ ਨੂੰ ਦੇਖਣ ਲਈ ਜੀ ਧੰਨਵਾਦ, ਧੰਨਵਾਦ ਕਰਦੇ ਹਾਂ, ਇੰਨਾ ਪਿਆਰ ਦਿੰਦੇ ਹੋ ਤੁਸੀਂ ਤੇ ਸਾਡੇ ਕੋਲ ਕੋਈ ਸ਼ਬਦ ਨਹੀਂ ਹੈਗੇ ਕਿ ਤੁਹਾਡਾ ਧੰਨਵਾਦ ਕਿਵੇਂ ਕਰੀਏ। ਬਾਕੀ ਬਸ ਜੀ ਇੰਨਾ ਕੁ ਅੱਜ ਦੇ ਲਈ, ਕਿਉਂਕਿ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਹੋਰ ਨਵੀਆਂ ਨਵੀਆਂ ਸੋਹਣੀਆਂ ਸੋਹਣੀਆਂ ਆਈਟਮਾਂ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜੀ।